ਮੈਂ ਬੈਠੂੰਗਾ ਮੇਰਾ ਅੱਜ ਕੀ ਜਗ੍ਹਾ ਪਰ ਆਪਣੀ ਜਗ੍ਹਾ ਪਰ ਬੈਠੂੰਗੀ।
ਚਲੋ ਬੈਠੋ, ਮੈਂ ਬੈਠਾ।
ਬੈਠੋ।
ਚੱਲ ਵੀ। ਹਾਂ, ਓਏ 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 ਓਏ,
ਕੁੱਤਾ ਵੀ ਝੂਲਾ ਲੈ ਰਿਹਾ ਤੁਸੀਂ।
ਦੇਖ ਲੈ ਕੁੱਤਾ ਵੀ ਝੂਲਾ ਲੈ ਲਿਆ। ਚੱਲ ਹੋਰ ਲਈਏ, ਬਹਿ ਜਾ
ਬਸ ਚੱਲ ਉੱਥੇ ਖੜੂੰਗੀ, ਫਿਰ ਉੱਥੇ ਖੜਾ ਜਾਊਂਗੀ, ਖੜਾ ਜਾਊਂਗੀ।
ਬਸ। ਚੱਲ ਆ ਜਾ ਫਿਰ, ਚੱਲ ਭੱਜ ਕੇ ਚੱਲ ਫਿਰ।
ਕੁੱਤੇ ਲੈਣਾ ਲੈ ਲੈਣਾ।
ਲਓ ਵੀ
ਚਲੋ।
ਗੁਰਨੂਰ ਕੌਰ ਸਾਡੀ ਹੁਣ ਲਊਗੀ ਆਹ। ਇਹਨੂੰ ਕਿਆ ਕਹਿੰਦੇ ਆ?
ਤੁਸੀਂ ਦੱਸੋ ਇਹਨੂੰ ਕਿਆ ਕਹਿੰਦੇ ਆ?
ਇਹਨੂੰ ਤਾਂ ਪੁੱਤ ਮੈਨੂੰ ਵੀ ਨਹੀਂ ਪਤਾ ਕਿਆ ਕਹਿੰਦੇ ਆ।
ਮੈਨੂੰ ਪਤਾ।
ਚੱਲ ਆ ਜਾ ਉੱਪਰ ਬੈਠ, ਸਲਾਈਡ ਕਰੀਏ ਇਹਦੇ।
ਇਹਦੇ ਉੱਪਰ ਤੇ
ਹਾਂ, ਇੱਧਰ ਨੂੰ ਚੜ੍ਹ ਹੋਊਗਾ ਨਾ, ਇੱਧਰ ਨੂੰ, ਇੱਧਰ ਨੂੰ ਨਹੀਂ ਚੜ੍ਹ ਹੋਣਾ,
ਚੜ੍ਹ ਹੋਊਗਾ।
ਨਹੀਂ ਚੜ੍ਹ ਹੋਣਾ,
ਤਾਂ ਐਵੇਂ ਐਵੇਂ ਵੀ ਤਾਂ ਹੁੰਦਾ ਏ।
ਇੱਥੇ ਨੂੰ ਚੜ੍ਹ।
ਉਹ ਵੀ ਬੇਟਾ ਫੋਨ ਚ ਐਵੇਂ ਇਹਦੇ ਉੱਪਰ ਨੂੰ ਚੜਿਆ ਤਾਂ।
ਨਹੀਂ, ਉਹ ਨਹੀਂ ਚੜਿਆ ਤਾਂ।
ਨਹੀਂ ਪਹਿਲਾਂ।
ਚੱਲ ਚੜ੍ਹ ਉੱਪਰ, ਚੱਲ ਚੜ੍ਹ ਉੱਪਰ, ਚੱਲ ਵੀ।
ਤੁਸੀਂ ਚੜਾਓ। ਤੁਸੀਂ ਉਠਾਓ ਨਾਲੇ।
ਹਾਂ,
ਮੈਂ ਤਾਂ ਆਪੇ ਬੈਠੂੰਗੀ।
ਆਪੇ ਬੈਠੂੰਗੀ।
ਹਮ,
ਚੱਲ ਵੀ, ਖੜ ਜਾ
ਪਾਪਾ ਫੜ ਲਓ।
ਖੜ ਜਾ ਖੜ ਜਾ, ਚੱਲ ਚੱਲ, ਮੈਂ ਤੇਰੀ ਵੀਡੀਓ ਬਣਾਉਂਦਾ। ਚੱਲ ਚੱਲ ਚੱਲ। ਓ ਬੱਲੇ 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 ਬੱਲੇ। ਚੱਲ ਵੀ, ਚੱਲ ਇਹ ਨੂੰ ਚੜ੍ਹ।
ਹੁਣ ਉਹ ਲਾਉਂਗੇ।
ਚਲੋ ਜੀ ਚਲੋ,
ਚਲੋ ਚਲੋ।
ਚੱਲ ਚੱਲ ਚੱਲ, ਹੱਥ ਛੱਡ ਦੇ। ਨਹੀਂ ਗਿ- ਨਹੀਂ ਗਿਰਦੀ ਨਹੀਂ। ਚੱਲ ਫੇਰ ਪਿੱਛੇ ਨੂੰ ਮੁੜ, ਹੁਣ ਪਿੱਛੇ ਨੂੰ ਮੁੜੋ।
ਚਲੋ ਬੱਚੇ ਲੋਗ।
ਖੜ ਜਾ ਇੱਕ ਜਗ੍ਹਾ, ਖੜ ਜਾ ਖੜ ਜਾ ਖੜ ਜਾ। ਇਹ ਨਹੀਂ ਉਤਰਨਾ ਨਹੀਂ, ਚੱਲ ਉੱਪਰ ਖੜ ਜਾ ਇੱਕਣੀ। ਆਹ ਦੇਖੋ ਬਾਈ, ਸਾਡਾ ਸਕੂਲ ਇਹ ਉੱਨੀ ਸੌ ਬਵੰਜਾ ਦਾ ਬਣਿਆ ਹੋਇਆ ਪਿੰਡ ਅੱਲਾਪੁਰ ਦਾ, ਪਰ ਇਹ ਵਿਚਾਰਾ ਹਾਲੇ ਤੱਕ ਪੰਜਵੀਂ ਤੱਕ ਹੀ ਹੈ। ਇਸ ਏਰੀਆ ਦਾ ਨਾ ਇਹ ਸਭ ਤੋਂ ਪੁਰਾਣਾ ਸਕੂਲ ਹੈ ਇਹ ਸਾਡੇ ਏਰੀਏ ਦਾ। ਚੱਲੀਏ ਹੁਣ
ਹਾਂ, ਸੁੰਤਨੀਆਂ ਖਾਂਗੇ ਆਪਾਂ।
ਘਰ ਨੂੰ ਚੱਲੀਏ। ਤੁੰਤਣੀਆਂ ਨਹੀਂ, ਬਸ ਬਹੁਤ ਖਾ ਲਈਆਂ ਤੁੰਤਣੀਆਂ ਆਪਾਂ ਨੇ ਹੁਣ।
ਤੂੰ ਤਾਂ ਕਹਿੰਦੇ ਹੁੰਦੇ ਤੇ ਵੀ ਸੁੰਤਨੀਆਂ ਖਾਂਗੇ।
ਮੈਂ ਤਾਂ ਤੈਨੂੰ ਊਂ ਕਿਹਾ ਤਾ ਵੀ ਆਂਦੇ ਵੀ ਖਾਉਂਗੇ।
ਖਾਈਏ ਆਂਦੇ ਆਂਦੇ।
ਓਏ
ਇੰਨਾ ਵਾਹ ਮੇਰੇ ਤੇ ਡਰ ਗਿਆ।
ਇਹ ਤੇ ਡਰ ਗਿਆ?
ਹਾਂ, ਮੇਰੇ ਤੇ ਡਰ ਕੇ ਭੱਜ ਗਿਆ।
ਉਹ ਤੇਰਾ ਭਲਾ ਹੋ ਜੇ।
ਮੈਂ ਮੈਂ ਮੈਂ
ਹੋਰ ਖੇਲ ਲੈ ਜਾ ਉੱਥੇ ਸਲਾਈਡ ਤੇ, ਹੋਰ ਖੇਲ ਲੈ।
ਨਹੀਂ, ਬਸ।
ਹੂੰ।
ਬਸ।